Ludhiana ਵਿੱਚ ਚੋਣ ਪ੍ਰਚਾਰ ਕਰਨ ਪਹੁੰਚੇ ਬਾਲੀਵੁੱਡ ਅਦਾਕਾਰ ਹੌਬੀ ਧਾਲੀਵਾਲ ਅਤੇ ਬਾਲੀਵੁੱਡ ਅਦਾਕਾਰਾ ਮਾਹੀ ਗਿੱਲ ਨੇ ਬਿਕਰਮ ਸਿੱਧੂ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਅਤੇ ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੌਬੀ ਧਾਲੀਵਾਲ ਨੇ ਇੱਕ ਵੱਡਾ ਬਿਆਨ ਦਿੰਦਿਆਂ ਕਿਹਾ ਕਿ ਕਿਸਾਨਾਂ ਨੂੰ ਇੰਨਾ ਲੰਮਾ ਸਮਾਂ ਪ੍ਰੋਟੈਸਟ ਨਹੀਂ ਕਰਨਾ ਚਾਹੀਦਾ ਸੀ। ਜਿਵੇਂ ਕਿ ਕੇਰਲਾ ਦੇ ਕਿਸਾਨ ਵਾਪਸ ਚਲੇ ਗਏ, ਇਸੇ ਤਰ੍ਹਾਂ ਉਹਨਾਂ ਨੂੰ ਵੀ ਵਾਪਸ ਚਲੇ ਜਾਣਾ ਚਾਹੀਦਾ ਸੀ। ਹੌਬੀ ਧਾਲੀਵਾਲ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਤਾਰੀਫਾਂ ਦੇ ਪੁੱਲ ਬੰਨ੍ਹੇ ਅਤੇ ਕਿਹਾ ਕਿ ਮੌਤ ਰੱਬ ਦੇ ਹੱਥ ਲਿਖੀ ਹੈ, ਨਾ ਕਿ ਕਿਸੇ ਇਨਸਾਨ ਦੇ। ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਦਰਿਆਦਿਲੀ ਵਿਖਾਉਂਦਿਆਂ ਕਿਸਾਨੀ ਬਿੱਲ ਆਪ ਰੱਦ ਕਰ ਦਿੱਤੇ ਅਤੇ ਕਿਹਾ ਕਿ ਹਰਿਆਣਾ ਦੇ ਵਿੱਚ ਕਿਸਾਨਾਂ ਨੂੰ ਕਈ ਜਿਣਸਾਂ ਦੇ ਐਮਐਸਪੀ ਵੀ ਮਿਲਦਾ ਹੈ ਅਤੇ ਇਸ ਕਰਕੇ ਇੱਥੇ ਵੀ ਅਜਿਹੇ ਕਾਨੂੰਨ ਲਾਗੂ ਕੀਤੇ ਜਾਣਗੇ। ਉੱਥੇ ਦੂਜੇ ਪਾਸੇ ਮਾਹੀ ਗਿੱਲ ਨੇ ਕਿਹਾ ਕਿ ਭਾਜਪਾ ਦੇ ਵਿੱਚ ਉਹ ਬਦਲਾਅ ਲਿਆਉਣ ਦੇ ਲਈ ਸ਼ਾਮਿਲ ਹੋਏ ਸਨ ਅਤੇ ਉਹ ਚਾਹੁੰਦੇ ਸਨ ਕਿ ਪੰਜਾਬ ਦੀਆਂ ਔਰਤਾਂ ਵੀ ਸੇਵਾ ਕਰਨ, ਕਿਉਂਕਿ ਪੰਜਾਬ ਦੀਆਂ ਔਰਤਾਂ ਦੇ ਵੱਡੇ ਮੁੱਦੇ ਨੇ ਜੋ ਅੱਜ ਤੱਕ ਉਹਨਾਂ ਦੇ ਹੱਲ ਨਹੀਂ ਹੋਏ। ਇਸ ਕਰਕੇ ਹੀ ਉਹ ਰਾਜਨੀਤੀ ਦੇ ਵਿੱਚ ਆਏ ਨੇ। ਅਤੇ ਦੂਜੇ ਪਾਸੇ ਲੁਧਿਆਣਾ ਪੱਛਮੀ ਤੋਂ ਭਾਜਪਾ ਦੇ ਉਮੀਦਵਾਰ ਨੇ ਕਿਹਾ ਕਿ ਚਰਨਜੀਤ ਸਿੰਘ ਚੰਨੀ, ਜੋ ਕਿ ਆਮ ਲੋਕਾਂ ਦੀ ਗੱਲ ਕਰਦੇ ਨੇ, ਉਹਨਾਂ ਤੇ ਇੱਕ ਆਈਏਐਸ ਅਫਸਰ ਨੂੰ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ ਵੀ ਲੱਗੇ ਸਨ, ਜੋ ਕਿ ਭਾਜਪਾ ਮਹਿਲਾਵਾਂ ਨੂੰ ਅੱਗੇ ਲਿਆਉਂਦੀ ਹੈ ਅਤੇ ਉਹਨਾਂ ਨੂੰ ਮੰਤਰੀ ਪਦ ਤੇ ਅਹੁਦੇ ਵੀ ਦਿੰਦੀ ਹੈ।
I think ਸਭ ਤੋਂ ਵੱਡੀ ਪਾਰਟੀ ਹੈ ਸੈਂਟਰ 'ਚ ਬੀਜੇਪੀ ਹੈ ਔਰ ਬੀਜੇਪੀ ਬਹੁਤ ਵਧੀਆ ਕੰਮ ਕਰ ਰਹੀ ਹੈ। ਤੁਸੀਂ ਦੇਖ ਹੀ ਲਓ, ਡਿਵੈਲਪਮੈਂਟ ਦੇ ਨਾਮ ਤੇ ਦੇਖ ਲਓ, ਬੇਟੀ ਬਚਾਓ ਬੇਟੀ ਪੜ੍ਹਾਓ ਅੰਦੋਲਨ ਜਿਹੜਾ ਚਲਾਇਆ ਉਹਨੂੰ ਦੇਖ ਲਓ, ਹੋ ਬਹੁਤ ਸਾਰੀ ਚੀਜ਼ਾਂ ਕਰ ਰਹੀ, ਜਿਹਦੇ ਕਰਕੇ ਮੈਂ ਬੀਜੇਪੀ ਨੂੰ ਜੁਆਇਨ ਕੀਤਾ, ਕਿਉਂਕਿ ਮੇਰਾ ਆਪਣੀ ਖੁਆਇਸ਼ ਵੀ ਸੀਗੀ ਕਿ ਮੈਂ ਪੰਜਾਬ 'ਚ ਕੁੜੀਆਂ ਦੀ ਹੈਲਪ ਕਰਾਂ, ਬੱਚਿਆਂ ਦੀ ਇੰਪਾਵਰਮੈਂਟ ਕਰਾਂ, ਲੇਡੀਜ਼ ਦੀ, ਉਹ ਸਭ ਕੁਝ ਕਰਾਂ, ਤਾਂ ਮੇਰੇ ਵਾਸਤੇ ਬਹੁਤ ਜ਼ਰੂਰੀ ਸੀ। ਪੰਜਾਬ 'ਚ ਬਹੁਤ ਸਾਰੀ ਕਮੀਆਂ ਨੇ ਔਰਤਾਂ ਨੂੰ ਲੈ ਕੇ, ਐਜੂਕੇਸ਼ਨ ਨੂੰ ਲੈ ਕੇ, ਹੋਸਪਿਟਲਸ। ਹੁਣ ਹੋਸਪਿਟਲ ਏਮਸ ਬਣਾਇਆ ਸੈਂਟਰ ਗਵਰਨਮੈਂਟ ਨੇ, ਅਦਰਵਾਈਜ਼ ਸਟੇਟ ਗਵਰਨਮੈਂਟ ਦਾ ਤਾਂ ਕੁਝ ਖਾਸ ਨਾ। ਤੁਸੀਂ ਸੜਕਾਂ ਦੇਖ ਲਓ, ਅੰਦਰ ਇੰਟਰਨਲ ਸੜਕਾਂ ਦੇਖ ਲਓ ਕਿੰਨੀ ਬੁਰੀ ਹਾਲਤ 'ਚ ਹੈ। ਤਾਂ ਇਸ ਕਰਕੇ ਬਹੁਤ ਚੀਜ਼, ਡਰੱਗਸ ਹੈ ਤੇ ਔਰਤਾਂ ਦਾ ਬਹੁਤ ਬੁਰਾ ਹਾਲ ਹੈ। ਤਾਂ I think ਬਹੁਤ ਸਾਰੇ ਕੰਮ ਜਿਹੜੇ ਹੋ ਸਕਦੇ ਹੈ। ਬਸ ਇਹੀ ਕਹੂੰਗੀ ਕਿ ਪਲੀਜ਼ ਬੀਜੇਪੀ ਨੂੰ ਵੋਟ ਪਾਓ, ਚੇਂਜ ਲੈ ਕੇ ਆਓ ਔਰ ਸਾਨੂੰ ਇੱਕ ਮੌਕਾ ਦਿਓ। ਪਹਿਲੀ ਵਾਰ ਬੀਜੇਪੀ ਆਏਗੀ, ਅਸੀਂ ਬਹੁਤ ਸਾਰੇ ਕੰਮ ਕਰਾਂਗੇ ਔਰ ਜੈਨੂਅਨਲੀ ਕੰਮ ਕਰਾਂਗੇ।
ਲੁਧਿਆਣਾ ਆਏ ਹੋ, ਖਾਸ ਕਰ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਦੇ ਪ੍ਰਚਾਰ ਵਿੱਚ। ਹੁਣ ਧੀਰੇ ਧੀਰੇ ਪ੍ਰਚਾਰ ਕਹਿੰਦੇ ਨੇ ਪਰਸਨਾਲਟੀਆਂ ਤੇ ਐਕਟਰ ਵੀ ਆਉਣਾ ਸ਼ੁਰੂ ਹੋ ਗਏ ਨੇ।
ਜੀ, ਅਸੀਂ ਵੀ ਵੋਟਰ ਹਾਂ, ਅਸੀਂ ਵੀ ਇਨਸਾਨ ਹੈ, ਸਾਡਾ ਵੀ ਚਿੱਤ ਕਰਦਾ, ਅਸੀਂ ਵੀ ਪੰਜਾਬ ਦੇ ਵਾਸੀ ਹਾਂ ਔਰ ਜੀ ਕਰਦਾ ਕਿ ਪੰਜਾਬ ਚੰਗੇ ਵੱਲ ਨੂੰ ਕਿਤੇ ਨਾ ਕਿਤੇ ਤਾਂ ਮੁੜੇ। ਤੇ ਮੈਂ ਕਹਿਣਾ ਕਿ ਬੀਜੇਪੀ ਨਾਲੋਂ ਕੋਈ ਵਧੀਆ ਤਰੀਕੇ ਨਾਲ ਇਹਨੂੰ ਮੋੜਨ 'ਚ ਹੁਣ ਕਾਮਯਾਬ ਨਹੀਂ ਹੋਊਗਾ। ਸਭ ਨੂੰ ਪਰਖ ਲਿਆ, ਸਭ ਨੂੰ ਦੇਖ ਲਿਆ।
ਕਿਉਂ ਇਹ ਤੁਹਾਨੂੰ ਇਹ ਅਹਿਸਾਸ ਕਿਉਂ ਹੋਇਆ ਕਿ ਬੀਜੇਪੀ ਤੋਂ ਵਧੀਆ ਕੋਈ ਆਪਸ਼ਨ ਨਹੀਂ ਇਸ ਟਾਈਮ ਦਿਸ ਰਹੀ?
ਜਿੰਨੀਆਂ ਸਟੇਟਸ ਦੇ ਵਿੱਚ ਬੀਜੇਪੀ ਨੇ ਰਾਜ ਕੀਤਾ ਸਰ, ਉਹਦੇ ਤੇ ਪੰਜਾਬ ਦੇ 75 ਸਾਲ ਦੇ ਇਤਿਹਾਸ ਨੂੰ ਫਰੋਲ ਕੇ ਦੇਖ ਲਓ, ਫਰਕ ਤੁਹਾਨੂੰ ਪ੍ਰਤੱਖ ਨਜ਼ਰ ਆਉਂਦਾ ਹੈ। ਤੁਹਾਡੀ ਨੌਲੇਜ ਵਾਸਤੇ ਵੈਸੇ ਤੁਹਾਨੂੰ ਪਤਾ ਹੋਣਾ ਚਾਹੀਦਾ, ਜਦੋਂ ਵੀ ਇਹ ਐਜੀਟੇਸ਼ਨ ਸਟਾਰਟ ਹੋਇਆ ਸੀ ਉਦੋਂ ਨਰਿੰਦਰ ਮੋਦੀ ਸਾਹਿਬ ਨੇ ਲਾਈਵ ਹੋ ਕੇ ਇੱਕ ਬੇਨਤੀ ਕੀਤੀ ਸੀ ਕਿ ਤੁਸੀਂ ਬਜ਼ੁਰਗ ਹੋ, ਵੱਡੇ ਹੋ, ਸਿਆਣੇ ਹੋ, ਇੱਥੇ ਬਿਮਾਰੀ ਫੈਲੀ ਹੋਈ ਆ, ਤੁਸੀਂ ਘਰੇ ਰਹੋ, ਕਿਹਾ ਸੀ। ਐਂਡ ਫਿਰ ਇਹ ਕਾਨੂੰਨ ਭਾਰਤ ਵਰਸ਼ ਵਾਸਤੇ ਸੀ, ਹਰ ਕਿਸਾਨ ਵਾਸਤੇ ਸੀ, ਇਕੱਲੇ ਪੰਜਾਬ ਵਾਸਤੇ ਨਹੀਂ ਸੀ, ਇਕੱਲੇ ਹਰਿਆਣੇ ਵਾਸਤੇ ਨਹੀਂ ਸੀ। ਸਾਨੂੰ MSP ਦੋ ਚੀਜ਼ਾਂ ਤੇ ਮਿਲਦੀ ਆ, ਹਰਿਆਣੇ 'ਚ 11 ਫਸਲਾਂ ਤੇ ਮਿਲਦੀ ਹੈ। ਤੇ ਫਿਰ ਵੀ ਉਹਨਾਂ ਨੇ ਨਾਨਕ ਪਾਤਸ਼ਾਹ ਦੀ ਫਿਲਾਸਫੀ ਨੂੰ ਸਮਝਦਿਆਂ ਹੋਇਆਂ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਿਹਾੜੇ ਦੇ ਉੱਤੇ ਮਾਫੀ ਮੰਗਦਿਆਂ ਹੋਇਆਂ ਇਹ ਕਾਨੂੰਨ ਮੁੱਢ ਕਦੀਮੋਂ ਰੱਦ ਕੀਤੇ ਨੇ। ਹੋਰ ਕੀ ਚਾਹੀਦਾ? ਜਿਹੜੇ ਬਾਰਡਰ ਤੇ ਮਰੇ ਨੇ, ਉਹਨਾਂ ਦਾ ਘਰ ਪੂਰਾ ਹੋ ਸਕਦਾ? ਜਿਹੜੇ ਗੁਰਦੁਆਰਿਆਂ 'ਚ ਮਰੇ ਸੀ, ਉਹਨਾਂ ਦਾ ਪੂਰਾ ਹੋ ਸਕਦਾ? ਜਿਹੜੇ ਬੰਬ ਬਲਾਸਟਸ ਮਰੇ ਨੇ, ਉਹਨਾਂ ਦਾ ਪੂਰਾ ਹੋ ਸਕਦਾ? ਅਫਸੋਸ ਹੈ, ਮੇਰੇ ਆਪਣੇ ਸੀ ਉਹ, ਮੇਰੇ ਬਜ਼ੁਰਗ ਸੀ, ਵੱਡੇ ਸੀ ਸਾਡੇ। ਅਫਸੋਸ ਹੈ, ਦੁੱਖ ਹੈ, ਮਰੇ ਮਰੇ। ਅੱਜ ਵੀ ਮੈਨੂੰ ਹੁਣ ਮੈਂ ਕਿਸੇ ਨੂੰ ਕਿਸੇ ਨਾਲ ਮਿਲਾ ਕੇ ਨਹੀਂ ਦੱਸ ਰਿਹਾ, ਹੁਣੀ ਖਬਰ ਆਈ ਆ ਕਿ ਮੇਰੇ ਇੱਕ ਪਰਿਵਾਰ ਦੇ ਵਿੱਚ ਡੈਥ ਹੋਈ ਹੈ ਹੁਣੀ। ਆ ਦੁਆ ਸਾਹਿਬ ਦੇ ਘਰ ਦੇ ਬਾਹਰ ਸੀਗਾ ਜਿਹੜਾ ਫੋਨ ਸੁਣ ਰਿਹਾ ਸੀ, ਉਹ ਇਹੀ ਸੀ। ਤੇ ਪਰ ਮੈਨੂੰ ਇੰਨਾ ਕੁ ਜ਼ਰੂਰ ਹੈ ਕਿ ਉਹਨਾਂ ਨਾਲ ਸਹਾਨੁਭੂਤੀ ਹੈ। ਯੈਸ, ਉਹ ਮਰੇ ਨੇ, ਅਫਸੋਸ ਹੈ, ਦੁੱਖ ਹੈ। ਐਂਡ ਮੌਤ ਕਿਸੇ ਨੇ ਨਹੀਂ ਪਤਾ, ਮੈਂ ਆਦਮੀ, ਮੈਨੂੰ ਆ ਗਿਆ ਤਾਂ ਦਮ ਹੈ, ਨਹੀਂ ਨਹੀਂ ਹੈ, ਨਹੀਂ ਲਾਸ਼ ਆ ਮੈਂ, ਫੂਕ ਦਿਓ, ਜਿਹੜੀ ਵੀ ਮੇਰੇ ਧਰਮ ਦੀ ਪਰੰਪਰਾ ਹੋਈ ਹੋਵੇ ਕਰ ਦਿਓ, ਮੈਂ ਨਹੀਂ ਆਉਣਾ। ਪਰ ਉਹਨਾਂ ਦੀ ਮੌਤ ਉੱਥੇ ਸ਼ਾਇਦ ਲਿਖੀ ਹੋਈ ਸੀ ਸ਼ਾਇਦ, ਪਰ ਅਫਸੋਸ ਬਹੁਤ ਹੈ, ਦੁੱਖ ਬਹੁਤ ਹੈ। ਨਹੀਂ ਸੀ ਹੋਣਾ ਚਾਹੀਦਾ ਇੱਦਾਂ, ਇੰਨਾ ਲੰਬਾ ਐਜੀਟੇਸ਼ਨ ਹੋਣਾ ਨਹੀਂ ਸੀ ਚਾਹੀਦਾ। ਜੇ ਕੇਰਲਾ ਦੇ ਲੋਕ ਨਹੀਂ ਸੀ ਆਏ ਤੇ ਪੰਜਾਬੀਆਂ ਨੂੰ ਵੀ ਵਾਪਸ ਆ ਜਾਣਾ ਚਾਹੀਦਾ ਸੀ।
ਬਹੁਤ ਧੰਨਵਾਦੀ ਹਾਂ ਹੌਬੀ ਧਾਲੀਵਾਲ ਜੀ ਦਾ, ਮਾਹੀ ਗਿੱਲ ਜੀ ਦਾ, ਕਿ ਜਦੋਂ ਮੈਂ ਉਹਨਾਂ ਨੂੰ ਅੱਜ ਹੀ ਸਵੇਰੇ ਹੀ ਉਹਨਾਂ ਨੂੰ ਦੱਸਿਆ ਕਿ ਸਾਡੇ ਕੈਂਡੀਡੇਟ ਐਡਵੋਕੇਟ ਬਿਕਰਮਜੀਤ ਸਿੰਘ ਸਿੱਧੂ ਜੀ ਆ ਰਹੇ ਨੇ ਤੇ ਮੈਂ ਚਾਹੁੰਦਾ ਕਿ ਤੁਸੀਂ ਵੀ ਉਹਨਾਂ ਦੇ ਲਈ ਪ੍ਰਚਾਰ ਕਰਨ ਮੇਰੇ ਨਿਵਾਸ ਸਥਾਨ ਤੇ ਪਹੁੰਚੋ, ਤੇ ਉਹਨਾਂ ਨੇ ਆਪਣੇ ਸਾਰੇ ਪ੍ਰੋਗਰਾਮ ਕੈਂਸਲ ਕੀਤੇ ਤੇ ਉਹ ਇੱਥੇ ਇਸ ਜਗ੍ਹਾ ਤੇ ਪਹੁੰਚੇ ਨੇ। ਅਸੀਂ ਆਪਣੇ ਇਲਾਕਾ ਵਾਸੀਆਂ ਵੱਲੋਂ ਤੇ ਆਪਣੀ ਮਾਈਨੋਰਟੀ ਕਮਿਊਨਿਟੀ, ਹਿੰਦੂ, ਮੁਸਲਮ, ਸਿੱਖ, ਈਸਾਈ ਸਾਰਿਆਂ ਵੱਲੋਂ ਉਹਨਾਂ ਦਾ ਇੱਥੇ ਸਵਾਗਤ ਕਰਦੇ ਹਾਂ ਤੇ ਅਸੀਂ ਨਾਲ ਇਹ ਵੀ ਉਮੀਦ ਕਰਦੇ ਹਾਂ ਕਿ ਜੋ ਰਿਕੁਐਸਟ ਉਹਨਾਂ ਨੇ ਆਮ ਜਨਤਾ ਨੂੰ, ਸਾਡੇ ਭੈਣਾਂ ਭਰਾਵਾਂ ਨੂੰ ਕੀਤੀ ਹੈ, ਉਹ ਜਨਤਾ 20 ਤਰੀਕ ਨੂੰ ਕਮਲ ਦੇ ਫੁੱਲ ਤੇ ਮੋਹਰ ਲਾ ਕੇ ਕਮਲ ਦੇ ਫੁੱਲ ਨੂੰ, ਬੀਜੇਪੀ ਨੂੰ ਹੋਂਦ ਦੇ ਵਿੱਚ ਲਿਆਏਗੀ, ਤਾਂ ਕਿ ਜਿਹੜਾ ਪੰਜਾਬ ਅੱਜ ਕਰਜ਼ਾਈ ਹੋ ਚੁੱਕਿਆ, ਕਰਜ਼ੇ 'ਚ ਡੁੱਬ ਚੁੱਕਿਆ ਹੈ, ਉਹ ਇਸ ਕਰਜ਼ੇ ਤੋਂ ਬਾਹਰ ਨਿਕਲ ਕੇ ਇੱਕ ਅੱਛਾ ਸਵੱਛ ਪੰਜਾਬ ਬਣੇ ਅਤੇ ਡਿਵੈਲਪ ਪੰਜਾਬ ਬਣੇ, ਤਾਂ ਕਿ ਸਾਡੇ ਲੋਕ ਪੰਜਾਬ ਨੂੰ ਛੱਡ ਕੇ, ਸਾਡੇ ਨੌਜਵਾਨ ਪੰਜਾਬ ਨੂੰ ਛੱਡ ਕੇ ਕਿਸੇ ਹੋਰ ਮੁਲਕ ਦੇ ਵਿੱਚ ਨਾ ਜਾਣ।
ਲੋਕਾਂ ਦਾ ਹੁੰਗਾਰਾ ਕਿੱਦਾਂ ਦਾ ਮਿਲ ਰਿਹਾ?
ਲੋਕਾਂ ਦਾ ਹੰਗਾਰਾ ਪੂਰਾ ਪੂਰਾ ਪੁਰਜੋਰ ਮਿਲ ਰਿਹਾ ਆ। ਇਹ ਸਾਰਿਆਂ ਦੀ ਦੇਖਣ ਦੀ ਗੱਲ ਹੈ। ਇਹ ਤੁਸੀਂ ਵੀ ਜਾਣਦੇ ਹੋ ਕਿ ਜਿਸ ਤਰ੍ਹਾਂ ਅਸੀਂ ਚੁੰਬਕ ਰੱਖ ਦਿੰਨੇ ਤਾਂ ਉਹਦੇ ਵੱਲ ਨੂੰ ਖਿੱਚੇ ਚੱਲੇ ਆਉਂਦੇ ਆ। ਅੱਜ ਬੀਜੇਪੀ ਨੇ ਜਦੋਂ ਅਨਾਉਂਸ ਕੀਤਾ ਆ ਕਿ ਪੰਜਾਬ ਲਈ ਇਹ ਕਰਨ ਜਾ ਰਿਹਾ, ਹਰ ਵਰਗ ਬੀਜੇਪੀ ਦੇ।
ਮੇਰਾ ਨਾਮ ਕਿਰਨ ਸ਼ਰਮਾ ਜੀ। ਮੇਰੇ ਵੱਡੇ ਬ੍ਰਦਰ, ਮੇਰੇ ਦੋਸਤ ਅਜ਼ੀਜ਼ ਸ਼੍ਰੀ ਤਰੁਣ ਭੰਡਾਰੀ ਜੀ ਦੀ ਬੀਜੇਪੀ ਵੱਲੋਂ ਉਹਨਾਂ ਨੂੰ ਪ੍ਰਭਾਰੀ ਲਗਾਇਆ ਗਿਆ ਇੱਥੇ। ਗਿੱਲ ਹਲਕਾ ਤੇ ਸਾਹਨੇਵਾਲ ਹਲਕਾ ਦੇਖ ਰਹੇ ਹਾਂ ਤੇ ਇੱਥੇ ਸ਼ਹਿਰ 'ਚ ਵੀ ਜਿੱਥੇ ਜਿੱਥੇ ਮੈਂ ਲੋਕਲ ਹਾਂ, ਲੁਧਿਆਣੇ ਤੋਂ ਬਿਲੋਂਗ ਕਰਦਾ, ਵੈਸਟ ਕਨਸਟੀਚੁਐਂਸੀ 'ਚ ਮੇਰਾ ਘਰ ਹੈ ਤੇ ਜਿੱਥੇ ਵੀ ਬੀਜੇਪੀ ਵਾਲਿਆਂ ਦੀ ਜਿੰਨੀ ਸਪੋਰਟ ਕਰ ਸਕਦੇ ਹਾਂ, ਦਿਲੋਂ ਲੱਗੇ ਹੋਏ ਹਾਂ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਲੋਕਾਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਵੈਸੇ ਤਾਂ ਕੋਈ ਕਿਸੇ ਦੇ ਅੰਡਰ ਪ੍ਰੈਸ਼ਰ ਆ ਕੇ ਅੱਜ ਕੱਲ੍ਹ ਕੋਈ ਵੋਟ ਨਹੀਂ ਪਾਉਂਦਾ, ਲੋਕਾਂ ਦਾ ਮਨ ਬਣਿਆ ਹੋਇਆ ਹੈ ਤੇ ਫਿਰ ਵੀ ਮੈਂ ਅਪੀਲ ਕਰਾਂਗਾ ਜਿੰਨਾ ਬੀਜੇਪੀ ਨੂੰ ਵੱਧ ਤੋਂ ਵੱਧ ਸਾਥ ਦੇ ਸਕੋ ਉਹ ਬੈਟਰ ਹੈ, ਕਿਉਂਕਿ ਸੈਂਟਰ ਦੇ ਵਿੱਚ ਬੀਜੇਪੀ ਹੈ। ਜਿੰਨੀ ਪਾਲਿਸੀਜ਼ ਹੈ, ਜਿੰਨੇ ਕੋਈ ਪਾਸ ਹੁੰਦੇ ਨੇ ਪਾਲਿਸੀਜ਼ ਕਹਿ ਲਓ ਜਾਂ ਬਿਲਸ ਕਹਿ ਲਓ ਜਾਂ ਕੁਛ ਵੀ ਆਪਣੀ ਸਟੇਟ ਵਾਸਤੇ, ਜਿੰਨਾ ਕਰਜ਼ਾ ਆਪਣੀ ਸਟੇਟ 'ਤੇ, ਕਿੰਨੇ ਹਜ਼ਾਰ ਕਰੋੜ, ਕਿੰਨਾ ਜ਼ਿਆਦਾ ਕਰਜ਼ਾ ਆਪਣੇ 'ਤੇ, ਉਹ ਜੇ ਮਾਫ ਕਰ ਸਕਦੀ ਹੈ ਤਾਂ ਸੈਂਟਰ ਹੈ। ਤੇ ਜੇ ਸਟੇਟ ਦੇ ਵਿੱਚ ਬੀਜੇਪੀ ਦੀ ਸਰਕਾਰ ਹੋਊਗੀ ਤਾਂ ਮੈਂ ਸੋਚਦਾ, ਜੋ ਮੇਰੀ ਸੋਚ ਹੈ, ਵੀ ਬਹੁਤ ਜ਼ਿਆਦਾ ਹੈਲਪ ਕਰ ਸਕਦੀ ਹੈ ਸੈਂਟਰ ਤੇ ਆਪਣਾ ਸਟੇਟ ਬਹੁਤ ਵਧੀਆ ਹੋ ਸਕਦਾ ਹੈ। ਜਿੰਨੀ ਆਪਣੇ ਸਟੇਟ 'ਚ ਕਮੀਆਂ ਨੇ, ਆਪਾਂ ਕਿੰਨੇ ਪਿਛੜ ਚੁੱਕੇ ਹਾਂ ਬਾਕੀ ਸਟੇਟਸ ਨਾਲੋਂ, ਕਿੱਥੇ ਪੰਜਾਬ ਇੱਕ ਨੰਬਰ ਹੁੰਦਾ ਸੀ ਤੇ ਅੱਜ ਕਿੱਥੇ ਸਟੈਂਡ ਕਰਦਾ, ਤੇ ਉਹ ਸਾਰੀਆਂ ਕਮੀਆਂ ਸੈਂਟਰ ਪੂਰੀ ਕਰ ਸਕਦੀ ਹੈ। ਤਾਂ ਮੈਂ ਇਹੀ ਅਪੀਲ ਕਰਦਾ ਸਾਰੇ ਆਪਣੇ ਭਾਈ ਭੈਣਾਂ ਨੂੰ, ਯਾਰਾਂ ਦੋਸਤਾਂ ਨੂੰ, ਮਿੱਤਰਾਂ ਨੂੰ, ਬਜ਼ੁਰਗਾਂ ਨੂੰ ਵੀ ਬੀਜੇਪੀ ਨੂੰ ਵੋਟ ਪਾਓ ਤੇ ਸਟੇਟ ਦਾ ਭਲਾ ਹੋਵੇ।
ਲੁਧਿਆਣਾ ਤੋਂ ਹਰਜੀਤ ਦੁਗਰੀ ਦੀ ਰਿਪੋਰਟ, SMZ news.